ਬਰਨਾਲਾ ਉੱਥੇ ਤੋਂ ਉੱਥੇ ਕੋਈ ਕੰਮ ਨਹੀਂ ਕਰਦੇ।
ਕੋਈ ਕੰਮ ਕੌਂਸਲਰ ਸਾਹਿਬ ਤਾਂ ਰੇਹੜੀਆਂ ਤੋਂ ਹਫਤਾ ਹੀ ਵਸੂਲ ਕਰਦੇ ਨੇ ਜੀ ਮੇਰਾ।
ਇਹ ਗੱਡੀ ਕਿਵੇਂ ਖਰਾਬ ਹੋਈ?
ਬਸ ਪਾਣੀ ਤੁਹਾਡੇ ਸਾਹਮਣੇ ਹੀ ਹੈ ਜੀ, ਗੋਡੇ ਗੋਡੇ ਦਾ ਪਾਣੀ ਹੈ ਜੀ।
ਹਾਂ। ਕੀ ਹੋਇਆ?
ਬਸ ਪਾਣੀ ਪੂਣੀ ਚੜ ਗਿਆ ਇੰਜਨ ਨੂੰ ਜੀ।
ਵਾਟਰ ਸਪਲਾਈ ਵਾਲਿਆਂ ਦਾ ਫੋਨ ਨੰਬਰ, ਇਹਨਾਂ ਨੂੰ ਕਾਲ ਕਰੋ ਜੀ, ਆ ਕੇ ਪਾਣੀ ਕੱਢ ਕੇ ਜਾਣਗੇ, ਨਾ ਉਹ ਹੁੰਦੇ ਆ ਬਾਅਦ ਚੋਂ।
ਪ੍ਰਸ਼ਾਸਨ ਦਾ ਹਾਲ ਦੇਖ ਲਓ, ਸਾਰਾ ਕੁਝ ਇੰਨਾ ਬੁਰਾ ਹਾਲ ਆ। ਪਾਣੀ ਦੇ ਵਿੱਚੋਂ ਗੱਡੀਆਂ ਦੀ ਅੱਧੇ ਅੱਧੀਆਂ ਨੰਬਰ ਪਲੇਟਾਂ ਉਤਰ ਜਾਣੀਆਂ ਹੁਣੇ ਅੱਧੇ ਘੰਟੇ ਬਾਅਦ, ਦੇਖ ਲਓ। ਉਹ ਦੇਖੋ, ਇਹ ਤੇ ਉਤਰਨੀਆਂ ਸ਼ੁਰੂ ਹੋ ਜਾਣੀਆਂ, ਢੇਰ ਲੱਗ ਜਾਣਾ ਜਦੋਂ ਤੱਕ ਜਦੋਂ ਤੱਕ ਪਾਣੀ ਨਿਕਲਣਾ। ਪ੍ਰਸ਼ਾਸਨ ਵੱਲੋਂ ਕੋਈ ਹੱਲ ਨਹੀਂ ਹੈਗਾ ਇਹਦਾ। ਇਹ ਹਰ ਸਾਲ ਦੀ ਪ੍ਰੋਬਲਮ ਹੈ।
ਭਾਜੀ, ਕੀ ਕਹਿਣਾ ਚਾਹੋਗੇ?
ਬਹੁਤ ਔਖਾ ਹੈ ਜੀ, ਹਮੇਸ਼ਾ ਹਮੇਸ਼ਾ ਦਾ ਇਹੀ ਕੰਮ ਰਹਿੰਦਾ ਹੈ ਜੀ ਅੰਦਰ ਵਾਲੇ, ਬਸ ਹਮੇਸ਼ਾ ਦਾ ਇਹੀ ਕੰਮ ਰਹਿੰਦਾ ਹੈ।
ਕਿੰਨਾ ਕੁ ਪਾਣੀ?
ਵਾਧੂ ਪਾਣੀ ਹੈਗਾ, ਬਸ ਪਰਮਾਤਮਾ ਦਾ ਨਾਮ ਲੈ ਕੇ ਅੱਗੇ ਨਿਕਲ ਗਏ।
ਪਾਣੀ ਨਾਲ ਡੁੱਬ ਰਹੀਆਂ ਨੇ ਗੱਡੀਆਂ। ਪ੍ਰਸ਼ਾਸਨ ਦੀ ਜਿਹੜੀ ਪੋਲ ਖੁੱਲਦੀ ਨਜ਼ਰ ਆ ਰਹੀ ਹੈ। ਨੰਬਰ ਪਲੇਟਾਂ ਜਿਹੜੀਆਂ ਟੁੱਟੀਆਂ ਹੋਈਆਂ ਨੇ ਆ ਰਹੀ ਹੈ। ਇਸ ਦਾ ਹਰਜਾਨਾ ਕੌਣ ਭਰੂਗਾ? ਇਹ ਤਸਵੀਰਾਂ ਨੇ ਲੁਧਿਆਣਾ ਦੇ ਅੰਡਰਪਾਸ ਦੀਆਂ। ਲੁਧਿਆਣਾ ਪ੍ਰਸ਼ਾਸਨ ਦੀ ਜਿਹੜੀ ਪੋਲ, ਮੀਂਹ ਹਲੇ ਥੋੜਾ ਪਿਆ ਲੇਕਿਨ ਅ, ਪੋਲ ਹਮੇਸ਼ਾ ਖੁੱਲਦੀ ਹੈ ਇੱਥੇ ਅੰਡਰ ਬ੍ਰਿਜ ਤੇ, ਹਮੇਸ਼ਾ ਇਹੀ ਹਾਲ ਰਹਿੰਦਾ। ਬਰਸਾਤ ਦਾ ਮੌਸਮ ਅ, ਸ਼ੁਰੂ ਹੋਇਆ, ਬਰਸਾਤ ਜਿਹੜੀ ਹੈ ਲਗਾਤਾਰ ਜਿਹੜੀ ਹੈ ਅ, ਪੈ ਰਹੀ ਹੈ। ਇੱਕ ਵਾਰੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਲੁਧਿਆਣਾ ਦੀਆਂ ਅੰਡਰਪਾਸ ਦੀਆਂ, ਜਿਹੜਾ ਵੇਰਕਾ ਅੰਡਰਪਾਸ ਹੈ ਉਹਦੀਆਂ ਤਸਵੀਰਾਂ ਦਿਖਾਵਾਂਗੇ ਇੱਕ ਵਾਰੀ। ਕਿੰਨਾ ਪਾਣੀ ਇੱਥੇ ਭਰ ਚੁੱਕਿਆ, ਇੱਕ ਗੱਡੀ ਵੀ ਜਿਹੜੀ ਰਸਤੇ ਦੇ ਵਿੱਚ ਖੜੀ ਹੈ। ਕਿਤੇ ਨਾ ਕਿਤੇ ਅ, ਪ੍ਰਸ਼ਾਸਨ ਦੀ ਢਿੱਲ, ਪ੍ਰਸ਼ਾਸਨ ਦੀ ਢਿੱਲ ਦਾ ਨਤੀਜਾ ਇਹ ਸਾਹਮਣੇ ਆ ਰਿਹਾ। ਬਾਰਿਸ਼ ਵੀ ਪੈ ਰਹੀ ਹੈ, ਗੱਡੀਆਂ ਜਿਹੜੀਆਂ ਦੇਖ ਕੇ ਹੌਲੀ ਹੌਲੀ ਨਿਕਲਦੀਆਂ ਪਈਆਂ ਨੇ, ਕੋਈ ਨੁਕਸਾਨ ਅ, ਹੋ ਸਕਦਾ ਕਿਉਂ ਲੋਕਾਂ ਦੀ ਜਿਹੜੀ ਨੰਬਰ ਪਲੇਟਾਂ ਹੁੰਦੀਆਂ ਨੇ ਉਹ ਉਤਰ ਜਾਂਦੀਆਂ ਨੇ, ਲੋਕਾਂ ਦੀ ਜਿਹੜੀਆਂ ਕਾਸਟਲੀ ਜਿਹੜੀ ਅਸੈਸਰੀਜ਼ ਹੁੰਦੀਆਂ ਨੇ ਉਹ ਉਤਰ ਜਾਂਦੀਆਂ ਨੇ। ਮੈਂ ਇਹ ਤਸਵੀਰਾਂ ਨੇ ਲੁਧਿਆਣਾ ਦੇ ਵੇਰਕਾ ਅੰਡਰ ਬ੍ਰਿਜ ਦੀਆਂ। ਲੋਕੀ ਆਉਂਦੇ ਨੇ, ਗੱਡੀ ਦੇਖੋ, ਉਹ ਗੱਡੀ ਪੂਰੀ ਪੂਰੀ ਡੁੱਬੀ ਹੋਈ ਹੈ। ਦੇਖੋ, ਨੰਬਰ ਪਲੇਟਾਂ ਲੋਕਾਂ ਦੀਆਂ ਉਤਰ ਜਾਂਦੀਆਂ, ਅਸੈਸਰੀਜ਼ ਖਰਾਬ ਹੋ ਜਾਂਦੀ ਹੈ।
ਭਾਜੀ, ਪਾਣੀ ਹੈਗਾ ਬਹੁਤ ਜ਼ਿਆਦਾ। ਪਹਿਲਾਂ ਤਾਂ ਅਸੀਂ ਸੋਚਿਆ ਖੜ ਕੇ ਵੀ ਗੱਡੀ ਕੱਢੀਏ ਜਾਂ ਨਾ ਕੱਢੀਏ।
ਹਾਂ।
ਠੀਕ ਹੈ, ਪਹਿਲਾਂ ਦੇਖਿਆ ਵੀ ਅੱਗੇ ਜਾ ਕੇ ਪਾਣੀ ਬਹੁਤ ਜ਼ਿਆਦਾ ਡੂੰਘਾ ਆ ਗਿਆ।
ਹਾਂ।
ਤੇ ਵੀ ਆਪਣੇ ਪ੍ਰਸ਼ਾਸਨ ਨੂੰ ਇਹ ਸੋਚਣਾ ਚਾਹੀਦਾ ਵੀ ਇੱਥੇ ਕੀ ਕਰਨਾ ਹੈ। ਚਲੋ ਵੀ ਸਾਡੀ ਗੱਡੀ ਵੱਡੀ ਸੀ, ਲੰਘ ਚੁੱਕੀ ਹੈ। ਜੇਕਰ ਗੱਡੀ ਕੋਈ ਛੋਟੀ ਹੁੰਦੀ ਤੇ ਵੀ ਉਹਦਾ ਕੀ ਬਣਦਾ, ਕੋਈ ਬੱਚਾ, ਕੋਈ ਹੋਰ ਨੰਨ ਬਜ਼ੁਰਗ ਦਾ ਕੀ ਬਣਦਾ?
ਜਿਹੜੀ ਅ, ਤੁਸੀਂ ਕੋਸਟਲੀ ਅਸੈਸਰੀ ਲਗਾਉਂਦੇ ਹੋ ਉਹ ਵੀ ਡਿੱਗ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ ਜੀ। ਤੇ ਠੀਕ ਠੀਕ ਠੀਕ, ਬਾਅਦ ਚ ਤਾਂ ਪੁਲਿਸ ਵਾਲੇ ਇਹੀ ਕਹਿਣਗੇ ਵੀ ਕਿੱਥੇ ਗਈ ਨੰਬਰ ਪਲੇਟਾਂ, ਕਿੱਥੇ ਗਈਆਂ ਜੀ।
ਬਿਲਕੁਲ ਹੌਲੀ ਹੌਲੀ ਆਉਂਦੇ ਨੇ ਕਿਉਂਕਿ ਕ- ਟੋਆ ਵੀ ਹੋ ਸਕਦਾ, ਪਾਣੀ ਭਰਿਆ ਹੋਇਆ ਸੀਵਰੇਜ ਦੀ ਲਾਈਨ ਮੈਨੂੰ ਲੱਗਦਾ ਹੈ ਨਹੀਂ ਇੱਥੇ। ਭਾਜੀ, ਕੀ ਕਹਿਣਾ ਚਾਹੋਗੇ?
ਭਾਜੀ, ਪ੍ਰਸ਼ਾਸਨ ਦਾ ਹਾਲ ਦੇਖ ਲਓ, ਸਾਰਾ ਕੁਝ ਇੰਨਾ ਬੁਰਾ ਹਾਲ ਆ। ਪਾਣੀ ਦੇ ਵਿੱਚੋਂ ਗੱਡੀਆਂ ਦੀ ਅੱਧੇ ਅੱਧੀਆਂ ਨੰਬਰ ਪਲੇਟਾਂ ਉਤਰ ਜਾਣੀਆਂ ਹੁਣੇ ਅੱਧੇ ਘੰਟੇ ਬਾਅਦ, ਦੇਖ ਲਓ। ਉਹ ਦੇਖੋ, ਇਹ ਤੇ ਉਤਰਨੀਆਂ ਸ਼ੁਰੂ ਹੋ ਜਾਣੀਆਂ, ਢੇਰ ਲੱਗ ਜਾਣਾ ਜਦੋਂ ਤੱਕ ਜਦੋਂ ਤੱਕ ਪਾਣੀ ਨਿਕਲਣਾ। ਪ੍ਰਸ਼ਾਸਨ ਵੱਲੋਂ ਕੋਈ ਹੱਲ ਨਹੀਂ ਹੈਗਾ ਇਹਦਾ। ਇਹ ਹਰ ਸਾਲ ਦੀ ਪ੍ਰੋਬਲਮ ਹੈ।
ਹਾਂ।
ਐਵਰੀ ਟਾਈਮ ਇਹੀ ਹੁੰਦਾ ਹੈ। ਦੋ ਵਾਰੀ ਮੇਰੀ ਨੰਬਰ ਪਲੇਟ ਉਤਰ ਚੁੱਕੀ, ਹੁਣ ਰਾਹ ਸਾਰਾ ਇਹੀ ਹੈ, ਉੱਪਰ ਦੀ ਕੋਈ ਜਾਂਦਾ ਨਹੀਂ ਬਾਰਿਸ਼ ਕਰਕੇ।
ਹਾਂ।
ਇਹਦਾ ਬੁਰਾ ਹਾਲ ਹੈ, ਕਦੀ ਕੋਈ ਇਹਦੀ ਨਿਕਾਸੀ ਨਹੀਂ ਪਾਣੀ ਦੀ, ਕਿਸੇ ਤਰ੍ਹਾਂ ਦੀ ਕੋਈ ਸਪਲਾਈ ਦੇ ਤਾਂ ਨਿਕਾਸੀ ਨਹੀਂ ਹੈਗੀ। ਹਰ ਸਾਲ ਬਾਰਿਸ਼ ਦੇ ਉੱਤੇ ਪਤਾ ਹੈ, ਇਹ ਇਸ ਬਾਰਿਸ਼ ਦੀ ਅਨੁਮਾਨ ਪਿਛਲੇ ਦਸ ਦਿਨ ਤੋਂ ਸੀ ਵੀ ਇਸ ਤਰੀਕ ਬਾਰਿਸ਼ ਪੈਣੀ ਹੈ, ਕੋਈ ਪ੍ਰਬ- ਪ੍ਰਬੰਧ ਨਹੀਂ ਇਸ ਚੀਜ਼ ਤੇ।
ਹਾਂ। ਭਾਜੀ, ਕੀ ਕਹਿਣਾ ਚਾਹੋਗੇ?
ਬਹੁਤ ਔਖਾ ਹੈ ਜੀ, ਹਮੇਸ਼ਾ ਹਮੇਸ਼ਾ ਦਾ ਇਹੀ ਕੰਮ ਰਹਿੰਦਾ ਹੈ ਜੀ ਅੰਦਰ ਵਾਲੇ ਪਾਸੇ, ਹਮੇਸ਼ਾ ਦਾ ਇਹੀ ਕੰਮ ਰਹਿੰਦਾ ਇੱਧਰ ਵਾਲੇ।
ਕਿੰਨਾ ਕੁ ਪਾਣੀ?
ਵਾਧੂ ਪਾਣੀ ਹੈਗਾ, ਬਸ ਪਰਮਾਤਮਾ ਦਾ ਨਾਮ ਲੈ ਕੇ ਅੱਗੇ ਨਿਕਲ ਗਏ ਜੀ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਬਸ ਤੁਹਾਡੇ ਸਾਹਮਣੇ ਹੀ ਹੈਗਾ ਜੋ ਵੀ ਹੈਗਾ।
ਇਹ ਤਸਵੀਰਾਂ ਨੇ ਲੁਧਿਆਣਾ ਦੇ ਵੇਰਕਾ ਅੰਡਰਪਾਸ ਦੀਆਂ, ਜਿੱਥੇ ਪਾਣੀ ਨਾਲ ਡੁੱਬ ਰਹੀਆਂ ਨੇ ਗੱਡੀਆਂ। ਪ੍ਰਸ਼ਾਸਨ ਦੀ ਜਿਹੜੀ ਪੋਲ ਖੁੱਲੀ ਖੁੱਲਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹ ਲੋਕੀ ਕਹਿੰਦੇ ਨੇ ਕਿ ਹਰ ਵਾਰ ਦਾ ਇਹ ਕੰਮ ਹੁੰਦਾ। ਇਹ ਪ੍ਰਸ਼ਾਸਨ ਇਹ ਅੰਡਰ ਬ੍ਰਿਜ ਨੂੰ ਕਿਉਂ ਨਹੀਂ ਸਹੀ ਕਰਵਾਉਂਦਾ? ਕਿਉਂ ਲੋਕਾਂ ਦੀਆਂ ਜਾਨਾਂ ਨਾਲ ਖੇਡਦਾ? ਕਿਉਂਕਿ ਹਾਦਸਾ ਵੀ ਹੋ ਸਕਦਾ, ਗੱਡੀਆਂ ਖ- ਲੋਕਾਂ ਦਾ ਨੁਕਸਾਨ ਤਾਂ ਹੁੰਦਾ ਹੀ ਹੁੰਦਾ। ਹੁਣ ਉਹ ਗੱਡੀ ਕਿੰਨੇ ਟਾਈਮ ਤੋਂ ਖੜੀ ਹੈ, ਮੈਂ ਕਹਿੰਦਾ ਪਤਾ ਨਹੀਂ ਕੀ ਖਰਾਬੀ ਆਈ ਹੁਣ ਵਿਚਾਰੇ ਦੀ। ਅੱਧੀ ਅੱਧੀ ਗੱਡੀ ਡੁ- ਡੁੱਬਦੀ ਪਈ ਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਗੱਡੀ ਵਾਲੇ ਦੇ ਨਾਲ।
ਹੋਰ ਥੋੜਾ ਜਿਹਾ ਹੋਰ ਵੱਧ ਹੁੰਦਾ ਤੇ ਸ਼ਾਇਦ ਬੰਦ ਹੋ ਜਾਂਦੀ।
ਪਾਣੀ ਦਾ ਲੈਵਲ ਉੱਚਾ, ਜਿਹੜੀ ਛੋਟੀ ਗੱਡੀ ਆ, ਛੋਟੀ ਗੱਡੀ ਨੂੰ ਜਿਹੜਾ ਨੁਕਸਾਨ ਜ਼ਿਆਦਾ ਆਉਂਦਾ। ਵੱਡੀ ਗੱਡੀ ਨਿਕਲ ਜਾਂਦੀ ਨੇ, ਛੋਟੀ ਗੱਡੀ ਨੂੰ ਨੁਕਸਾਨ ਜ਼ਿਆਦਾ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ, ਨੰਬਰ ਪਲੇਟਾਂ ਜਿਹੜੀਆਂ ਟੁੱਟੀਆਂ ਹੋਈਆਂ ਨੇ ਆ ਰਹੀ ਹੈ। ਇਸ ਦਾ ਹਰਜਾਨਾ ਕੌਣ ਭਰੂਗਾ? ਕੌਣ ਜ਼ਿੰਮੇਵਾਰ ਆ? ਇਹ ਜਿਨ੍ਹਾਂ ਦੀ ਗੱਡੀਆਂ ਨੇ ਉਹ ਤਾਂ ਜ਼ਿੰਮੇਵਾਰ ਹੈ ਨਹੀਂਗੇ, ਕਿਉਂਕਿ ਇਹਨਾਂ ਨੇ ਤਾਂ ਆਪਣੇ ਨਿਯਮ ਪੂਰੇ ਲਾਗੂ ਕੀਤੇ ਹੋਏ ਨੇ, ਪਰ ਜਿਹੜੇ ਇਹ ਪ੍ਰਸ਼ਾਸਨ ਦੇ ਨਿਯਮ ਨੇ ਇਹ ਕੌਣ ਪੂਰੇ ਕਰੂਗਾ? ਇਹ ਕੌਣ ਠੀਕ ਕਰਾਊਗਾ? ਇਹ ਹਰੇਕ ਵਾਰ ਦਾ ਹੁੰਦਾ। ਪਿੱਛੇ ਇੱਕ ਐਂਬੂਲੈਂਸ ਵੀ ਆ ਰਹੀ ਹੈ, ਕਿਉਂਕਿ ਜਿਹੜੀਆਂ ਗੱਡੀਆਂ ਨੇ, ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਤੇ ਇੱਧਰਲੇ ਪਾਸੇ ਦਿਖਾਓ, ਪਿੱਛੇ ਜਿਹੜੀ ਗੱਡੀਆਂ ਲਾਈਨ ਲੱਗੀ ਹੋਈ ਹੈ, ਲੋਕੀ ਸਾਈਡ ਤੇ ਖੜੇ ਨੇ। ਉਹ ਜ਼ੂਮ ਕਰਕੇ ਦਿਖਾਵੇ, ਲੋਕੀ ਸਾਈਡ ਤੇ ਖੜੇ ਨੇ, ਸਾਈਡ ਤੋਂ ਅਹ, ਪਾਣੀ ਚੈੱਕ ਕਰਕੇ ਜਿਹੜਾ। ਇਹ ਤਸਵੀਰਾਂ ਨੇ ਲੁਧਿਆਣਾ ਦੇ ਅੰਡਰਪਾਸ ਦੀਆਂ। ਲੁਧਿਆਣਾ ਪ੍ਰਸ਼ਾਸਨ ਦੀ ਜਿਹੜੀ ਪੋਲ, ਮੀਂਹ ਹਲੇ ਥੋੜਾ ਪਿਆ, ਲੇਕਿਨ ਅ, ਪੋਲ ਹਮੇਸ਼ਾ ਖੁੱਲਦੀ ਹੈ ਇੱਥੇ ਅੰਡਰ ਬ੍ਰਿਜ ਤੇ, ਹਮੇਸ਼ਾ ਇਹੀ ਹਾਲ ਰਹਿੰਦਾ।
ਹਰ ਸਾਲ ਖੁੱਲਦੀ ਹੈ ਜੀ, ਕੋਈ ਦਿੱਕਤ ਨਹੀਂ ਹੈ। ਜਦੋਂ ਮਾੜਾ ਜਿਹਾ ਮੀਂਹ ਪਵੇ, ਪਾਣੀ ਖੜਾ ਹੋ ਜਾਂਦਾ।
ਮਤਲਬ ਬਰਨਾਲਾ ਉੱਥੇ ਉੱਥੇ ਕੋਈ ਕੰਮ ਨਹੀਂ ਕਰਦੇ।
ਉੱਥੇ ਦਾ ਕੋਈ ਕੰਮ, ਕੌਂਸਲਰ ਸਾਹਿਬ ਤਾਂ ਰੇਹੜੀਆਂ ਤੋਂ ਹਫਤਾ ਹੀ ਵਸੂਲ ਕਰਦੇ ਨੇ ਜੀ ਮੇਰਾ।
ਹਰੇਕ ਵਾਰ ਹੀ ਹੁੰਦਾ ਵਾ।
ਹਰੇਕ ਵਾਰ ਹੁੰਦਾ।
ਹਾਂ, ਪਰ ਇਸ ਵਾਰ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਵਾ।
ਕੀ ਕਹਿਣਾ ਚਾਹੋਗੇ?
ਹਾਂ, ਲੋਕਾਂ ਨੂੰ ਕਿੰਨੀ ਪਰੇਸ਼ਾਨੀ ਆ, ਗੱਡੀਆਂ ਬੈਕ ਕਰਕੇ।
ਛੋਟੀ ਤੇ ਚਲੋ ਗੱਡੀ, ਛੋਟੀ ਤੇ ਚਲੋ ਗੱਡੀ ਉੱਚੀ ਆ।
ਗੱਡੀ ਸਾਡੀ ਗੱਡੀ ਉੱਚੀ ਸੀ, ਨਿਕਲਿਆ ਹੀ ਉਹ ਗੱਡੀਆਂ ਪਿੱਛੇ ਦੇਖੋ, ਲਾਈਨਾਂ ਨਿਕਲ ਲੱਗੀਆਂ ਗੱਡੀਆਂ, ਲੋਕੀ ਬੈਕ ਹੋ ਰਹੇ, ਵਾਪਸ ਜਾ ਰਹੇ ਆ।
ਹਾਂ। ਅੱਛਾ, ਮੈਂ ਇੱਕ ਗੱਲ ਹੋਰ ਦੇਖ ਮੈਂ ਇੱਕ ਗੱਲ ਹੋਰ ਦੇਖੀ ਹੈ, ਗੱਡੀ ਆਉਂਦੀ ਹੈ ਤੇ ਖੱਬੇ ਪਾਸਿਓਂ ਕਿਉਂ ਆ ਰਹੀ ਹੈ?
ਕਿਉਂਕਿ ਫਲਾਈ ਠੀਕ ਨਹੀਂ ਫਲਾਈਓਵਰ, ਰਸਤਾ ਨਾ ਠੀਕ ਹੋਣ ਕਰਕੇ ਖੱਬੇ ਪਾਸੇ ਪਿਆ- ਉੱਚਾ ਨੀਵਾਂ ਵਾ ਸੜਕ, ਪਾਣੀ ਬੈਕ ਮਾਰ ਰਿਹਾ ਜਾ ਰਿਹਾ ਆ ਰਿਹਾ।
ਇਹ ਤਸਵੀਰਾਂ ਅੰਡਰ ਬ੍ਰਿਜ ਤੇ ਕਿਤੇ ਅਹ, ਮੈਂ ਕਹਿੰਦਾ ਕਿੰਨੀਆਂ ਹੀ ਨੰਬਰ ਪਲੇਟਾਂ ਇਹ- ਇਸ ਪਾਣੀ ਦੇ ਵਿੱਚ ਹੋਣਗੀਆਂ। ਇੱਕ ਪਲੇਟ ਹੋਰ ਲੱਭੀ ਸਾਨੂੰ। ਇਹ ਨੁਕਸਾਨ ਜਿਹੜਾ ਆਮ ਪਬਲਿਕ ਦਾ ਹੋ ਰਿਹਾ, ਲੋਕੀ ਟੈਕਸ ਭਰਾਉਂਦੇ ਨੇ, ਨੰਬਰ ਪਲੇਟ ਦੇ ਹੁਣ ਚਲਾਨ ਹੋਣਗੇ ਇਹਨਾਂ ਦੇ।
ਕੌਣ ਹੋਊਗਾ ਇਹ ਜ਼ਿੰਮੇਵਾਰ, ਕੌਣ ਹੈ? ਉਹ ਗੱਡੀ ਵਾਲੇ ਬਾਈ ਨਾਲ ਗੱਲ ਕਰਦੇ ਆ ਵੀ ਇਹਨਾਂ ਦੀ ਜਿਹੜੀ ਗੱਡੀ ਪਾਣੀ 'ਚ ਫਸੀ। ਭਾਜੀ, ਅਹ ਗੱਡੀ ਕਿਵੇਂ ਖਰਾਬ ਹੋਈ?
ਬਸ ਪਾਣੀ ਤੁਹਾਡੇ ਸਾਹਮਣੇ ਹੀ ਹੈ ਜੀ।
ਹਾਂ, ਇਹ ਆਪਾਂ ਇਹ ਕਹਿ ਰਹੇ ਵੀ ਐਡੀ ਵੱਡੀ ਗੱਡੀ, ਐਡੀ ਉੱਚੀ ਗੱਡੀ ਹੈ, ਇਹ ਪਾਣੀ ਕਿਵੇਂ ਚੜ ਗਿਆ? ਆ ਤੁਹਾਡੇ ਤਸਵੀਰਾਂ ਤੁਹਾਡੇ ਸਾਹਮਣੇ ਆ। ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਨੁਕਸਾਨ ਕੌਣ ਭਰੂਗਾ?
वो सर अपना ये चप्पल उधर डिग गया था सर, गाड़ी से आ रहे थे ना, चप्पल उधर डिग गया था, वो बंदा हमारा उधर आ रहा है।
हाँ।
तो चप्पल लाने गया था सर।
मिल गया?
हाँ जी सर, मिल गया।
पानी कितना है?
पानी सर अभी वो आ रहा लड़का, उसको पता है पानी कितना है अंदर में।
मोटरसाइकिल पे आया ना?
मोटरसाइकिल पूरा चक्का अपना डूब गया था सर अंदर में।
हाँ।
हाँ जी सर।
क्या कहना चाहोगे?
सर यही कहना चाहेंगे जो अपना इसको पानी क्लियर करें सर, क्योंकि सबको सही रहे, सुविधा रहेंगे सर, क्योंकि ऐसे में औखा हो रहा है सबको सर।
ਵਾਟਰ ਸਪਲਾਈ ਵਾਲਿਆਂ ਦਾ ਫੋਨ ਨੰਬਰ, ਇਹਨਾਂ ਨੂੰ ਕਾਲ ਕਰੋ ਜੀ, ਆ ਕੇ ਪਾਣੀ ਕੱਢ ਕੇ ਜਾਣਗੇ, ਨਾ ਉਹ ਹੁੰਦੇ ਆ ਬਾਅਦ ਚੋਂ। ਉਹ ਜਦੋਂ ਆਪੇ ਨਿਕਲ ਜਾਂਦਾ ਕੋਈ ਨਾ ਕੋਈ ਚੱਲ ਜਾਣ ਜਾਣ ਵਾਲਾ ਕੱਢ ਦਿੰਦਾ ਵਾ, ਉਸ ਤੋਂ ਬਾਅਦ ਆ ਕੇ ਪਹੁੰਚ ਜਾਂਦੇ ਆ, ਫਿਰ ਉਹਦਾ ਕੋਈ ਫਾਇਦਾ ਨਹੀਂ।
ਭਾਜੀ, ਅਹ ਕੀ ਹਾਲਾਤ ਨੇ?
ਭਾਜੀ ਬਹੁਤ ਬੁਰਾ ਹਾਲ ਆ ਤੇ ਮਤਲਬ ਹੁਣ ਵੀ ਇੱਥੋਂ ਗੱਡੀ ਕੱਢਣ ਲੱਗੇ ਬਹੁਤ ਡਰ ਲੱਗ ਰਿਹਾ ਸੀਗਾ ਕਿਤੇ ਗੱਡੀ ਬੰਦ ਨਾ ਹੋ ਜਾਵੇ। ਤੇ ਇਹਦੇ ਬਾਰੇ ਸਰਕਾਰ ਨੂੰ ਪਹਿਲਾਂ ਚਾਹੀਦਾ ਕਿ ਮਿੱਟੀ ਕਢਾਈ ਜਾਵੇ ਨਾਲਿਆਂ ਦੇ ਵਿੱਚੋਂ ਕਿ ਪਾਣੀ ਦੀ ਨਿਕਾਸੀ ਪ੍ਰੋਪਰ ਹੋ ਸਕੇ। ਜਦ ਆਪਾਂ ਨੂੰ ਪਤਾ ਆ, ਅੱਜ ਤੋਂ ਹਫ਼ਤਾ ਦਸ ਦਿਨ ਪਹਿਲਾਂ ਹੀ ਜਦ ਖਬਰ ਆ ਰਹੀ ਕਿ ਬਸੰਤ ਵਾਲੇ ਦਿਨ ਮੀਂਹ ਪੈਣਾ ਬਹੁਤ ਜ਼ਿਆਦਾ ਤੇ ਬਾਰਿਸ਼ ਦਾ ਜਦ ਟਾਈਮ ਸੀਗਾ, ਚਾਹੀਦਾ ਕਿ ਉਦੋਂ ਪਹਿਲਾਂ ਨਾਲਿਆਂ ਦੀ ਦੇਖਿਆ ਜਾਵੇ ਕਿ ਆ ਕਿੱਥੇ ਕਿੱਥੇ ਪਾਣੀ ਖੜਦਾ ਵਾ, ਉਸ ਜਗ੍ਹਾ ਦੀ ਸਫਾਈ ਕਰਾਈ ਜਾਵੇ। ਬਟ ਇਹਦੇ ਬਾਰੇ ਸਾਰੇ ਬੰਦੇ ਸੁੱਤੇ ਪਏ ਨੇ।
ਲੋਕਾਂ ਦੀ ਸਹੂਲਤਾਂ ਲਈ ਅੰਡਰ ਬ੍ਰਿਜ ਬਣਦੇ ਆ।
ਹਾਂਜੀ।
ਲੋਕਾਂ ਦਾ ਟਾਈਮ ਕੱਟ ਵੇਸਟ ਨਾ ਹੋਵੇ, ਲੋਕੀ ਜਲਦੀ ਆਪਣੇ ਟਿਕਾਣੇ ਤੇ ਪਹੁੰਚਣ।
ਤੇ ਬਟ I think ਇਹਦੇ ਇਹਦੇ ਹਿਸਾਬ ਨਾਲ ਤਾਂ ਬੰਦਾ ਖੱਜਲ ਖੁਆਰ ਹੋਰ ਵੱਧ ਹੋ ਰਿਹਾ ਹੁਣ।
ਤੋ ਸਾਡਾ ਕੈਮਰਾਮੈਨ ਹੈ ਜਿਹੜਾ ਉਹ ਪਾਣੀ 'ਚ ਵੜ ਗਿਆ। ਇਹ ਨੰਬਰ ਪਲੇਟਾਂ ਜਿਹੜੀਆਂ ਇਕੱਠੀਆਂ ਕਰਕੇ ਲਿਆਇਆ। ਇਹ ਤੁਸੀਂ ਜਾਇਦਾ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਪਲੇਟਾਂ ਤਾਂ ਇਹ ਪਈਆਂ ਨੇ, ਬਾਕੀ ਅੰਦਰ ਪਾਣੀ ਦੇ ਅੰਦਰ ਪਤਾ ਨਹੀਂ ਕਿੰਨੀਆਂ ਕੁ ਹੋਣਗੀਆਂ ਇਹ ਪਲੇਟਾਂ। ਮੈਂ ਕਹੂੰਗਾ ਵੀ ਜਿਨ੍ਹਾਂ ਦੀਆਂ ਨੰਬਰ ਪਲੇਟਾਂ ਨੇ, ਇਹ ਇੱਥੇ ਸਾਊਥ ਸਿਟੀ ਅੰਡਰ ਬ੍ਰਿਜ ਜਿਹੜਾ ਹੈਗਾ ਅ, ਵੇਰਕਾ ਦਾ ਕੱਟ ਦੇ ਨਾਲ ਉੱਥੇ ਪਈਆਂ ਨੇ, ਆ ਕੇ ਜਿਹੜੀ ਇਹ ਲੈ ਕੇ ਜਾਣਾ। ਬਾਬਾ ਜੀ, ਤੁਸੀਂ ਰੁਕ ਰੁਕ ਕਾਹਦੇ ਗਏ ਦੇਖ ਕੇ?
ਮੈਂ ਕਿਹਾ ਪਾਣੀ ਪਤਾ ਬੜਾ ਵਾ, ਗੱਡੀ ਦੇ ਅੰਦਰ ਨਾ ਵੜ ਜੇ, ਤਾਂ ਕਰਕੇ।
ਹਾਂ ਹੂੰ।
ਪਹਿਲਾਂ ਵੀ ਬੜੇ ਵਾਰੀ ਵੜਿਆ ਪਾਣੀ ਗੱਡੀ ਦਾ।
ਪਹਿਲਾਂ ਹੀ ਬੜਿਆ।
ਹਾਂਜੀ ਹਾਂਜੀ।
ਅੱਛਾ, ਲੋਕਾਂ ਦੀ ਸਹੂਲਤਾਂ ਲਈ ਪੁਲ ਬਣੇ ਹੁੰਦੇ ਨੇ, ਅੰਡਰ ਬ੍ਰਿਜ ਬਣੇ ਹੁੰਦੇ ਨੇ।
ਇਹ ਸਹੂਲਤ ਕਾਹਦੀ ਹੁਣ, ਮੀਂਹ ਸਵੇਰੇ ਕਿੰਨਾ ਕੁ ਪਿਆ, ਪਰ ਪਾਣੀ ਨਾਲ ਸਾਰਾ ਭਰਿਆ ਪਿਆ ਥੱਲੇ।
ਅੱਛਾ, ਬਾਕੀ ਸ਼ਹਿਰ ਦਾ ਕਿਵੇਂ ਹਾਲ ਆ?
ਬਾਕੀ ਸ਼ਹਿਰ ਦਾ ਵੀ ਇਦਾਂ ਹੀ ਆ, ਗਿੱਲ ਚੌਂਕਲੀ ਸਾਈਡ ਚੱਲ ਜਾਓ, ਉੱਧਰ ਵੀ ਕਿੰਨਾ ਕਿੰਨਾ ਪਾਣੀ ਖੜ ਜਾਂਦਾ।
ਉੱਧਰ ਵੀ ਹੁਣ ਕੱਢੋ, ਹੁਣ ਕੱਢੋਗੇ ਤੁਸੀਂ?
ਮੈਂ ਉੱਧਰ ਉਹੀ ਮੈਂ ਸੋਚਦਾ ਪਿਆ ਕੱਢੀ ਕੇ ਰਹਿਣ ਦੀ।
ਹੂੰ।
ਬਾਕੀ ਦੇਖਦੇ ਆ ਜੇ ਅੱਗੇ ਤੱਕ ਜਾ ਕੇ ਜੇ ਨਾ ਡੂੰਘਾ ਆਇਆ ਫਿਰ ਤਾਂ ਕੱਢ ਲਾਂਗੇ।
ਮੈਂ ਪਹਿਲਾਂ ਵੀ ਕਿਹਾ ਵੀ ਅਸੀਂ ਪਹਿਲਾਂ ਖੜੇ ਸੀ ਪਾਣੀ ਦੇ ਪਰਲੇ ਪਾਸੇ, ਹੁਣ ਅਸੀਂ ਇੱਧਰੋਂ ਆ ਗਏ ਹਾਂ। ਗੱਡੀਆਂ ਦੇਖੋ ਅਹ ਕਿਵੇਂ ਮੁੜਦੀਆਂ ਪਈਆਂ ਨੇ, ਗੱਡੀਆਂ ਟਰਨ ਲੈ ਰਹੀਆਂ ਨੇ। ਜਿਹੜੀਆਂ ਛੋਟੀਆਂ ਗੱਡੀਆਂ ਨੇ ਖਾਸ ਤੌਰ ਤੇ, ਜਿਵੇਂ ਅਹ ਪਿੱਛੇ ਭਾਜੀ ਨੇ ਦੱਸਿਆ ਵੀ ਸੈਂਸਰ ਆ, ਲੱਖਾਂ ਦੇ ਸੈਂਸਰ ਨੇ, ਖਰਾਬ ਹੋ ਜਾਂਦੇ ਆ, ਨੰਬਰ ਪਲੇਟਾਂ ਡਿੱਗ ਜਾਂਦੀਆਂ, ਅਸੈਸਰੀ ਆ ਜਿਹੜੀ ਉਹ ਵੀ ਅਹ ਡਿੱਗ ਜਾਂਦੀ, ਖਰਾਬ ਹੋ ਜਾਂਦੀ ਆ ਪਾਣੀ ਦੇ ਵਿੱਚ।
ਵੀ ਲੁਧਿਆਣਾ ਸਮਾਰਟ ਸਿਟੀ ਹੈ, ਕਿਹੜੇ ਪਾਸੇ ਸਮਾਰਟ ਸਿਟੀ ਹੈ ਇਹ?
ਹਾਂ, ਛੋਟੀ ਗੱਡੀ 'ਚ ਪਾਣੀ ਚਲੇ ਜਾਂਦਾ।
ਤੁਹਾਡੇ ਸਾਹਮਣੇ ਹੈ। ਹਾਂ, ਚਲਾ ਜਾਂਦਾ ਬਾਈ ਪਾਣੀ, ਕਹੀਂ ਤਾਂ ਕੱਢ ਨਹੀਂ ਰਿਹਾ ਹੈਗਾ। ਮੈਂ ਹੀ ਸੋਚੀ ਨੇ ਕੱਢਾਂ ਕਿ ਨਾ ਕੱਢਾਂ, ਪਰ ਗੱਡੀ ਕੱਢੀ ਤਾਂ ਜਾਂਦੇ ਆ ਪਾਣੀ।
ਹਾਂ,
ਉਹ ਸਮਝ ਨਹੀਂ ਆ ਰਿਹਾ ਕੀ ਕਰੀਏ।
ਕੀ ਕਹਿਣਾ ਚਾਹੋਗੇ ਲੋਕਾਂ
ਗਲਤ ਹੈ ਬਾਜੀ, ਜੋ ਵੀ ਹੈ ਗਲਤ ਹੋ ਰਿਹਾ ਜੀ, ਇਹ ਜੋ ਵੀ ਹੈ ਸਾਰਾ ਗਲਤ ਹੈ ਜੀ ਇਹ।
ਨੂੰ? ਹਾਂ।
ਜਦੋਂ ਬੰਦੇ ਨੇ ਹੁਣ ਜਾਣਾ, ਬੰਦੇ ਨੂੰ ਐਮਰਜੈਂਸੀ ਹੋਵੇ, ਬੰਦੇ ਨੂੰ ਉੱਤੋਂ ਘੁੰਮ ਘੁੰਮ ਕੇ ਜਾਣਾ ਪੈਣਾ ਸਾਰਾ।
ਤਸਵੀਰਾਂ ਨੇ, ਜ਼ਿਆਦਾਤਰ ਜਿਹੜੀ ਗੱਡੀਆਂ ਨੇ ਉਹ ਟਰਨ ਹੁੰਦੀਆਂ ਪਈਆਂ ਨੇ, ਛੋਟੀਆਂ ਗੱਡੀਆਂ ਖਾਸ ਕਰਕੇ। ਮੈਨੂੰ ਲੱਗਦਾ ਇਹ ਵੀ ਟਰਨ ਹੋਏਗੀ। ਗੱਡੀ ਤਾਂ ਜਾਂਦੀ ਹੈ ਪੂਰੇ ਫਲੋ ਨਾਲ, ਜਦੋਂ ਦੇਖਦੇ ਪਾਣੀ ਜ਼ਿਆਦਾ ਉਦੋਂ ਗੱਡੀ ਰੁਕ ਜਾਂਦੀ ਹੈ। ਫਿਰ ਡਿਸੀਜਨ ਲੈਂਦੇ ਨੇ ਵੀ ਪਾਣੀ ਚੋਂ ਕੱਢੀਏ ਕਿ ਨਾ ਕੱਢੀਏ, ਅਹ ਗੱਡੀ 'ਚ ਪਾਣੀ ਨਾ ਵੜ ਜੇ। ਜਦੋਂ ਪਾਣੀ ਗੱਡੀ 'ਚ ਜਾਂਦੀ ਹੈ ਤਾਂ ਗੱਡੀ 'ਚ ਪਾਣੀ ਨਾ ਵੜ ਜੇ। ਉਹ ਉਹ ਚਾਹੇ ਵੱਡੀ ਗੱਡੀ ਚਾਹੇ ਛੋਟੀ ਗੱਡੀ ਆ, ਉਹ ਇੱਕ ਵਾਰੀ ਤਾਂ ਰੁਕਦੀ ਆ। ਇੱਕ ਵਾਰੀ ਤਾਂ ਜਿਹੜਾ ਡਰਾਈਵਰ ਹੁੰਦਾ, ਜਿਹੜਾ ਗੱਡੀ ਦਾ ਮਾਲਕ ਹੁੰਦਾ, ਉਹ ਇੱਕ ਵਾਰੀ ਤਾਂ ਸ਼ੌਕ ਹੁੰਦਾ, ਇੱਕ ਵਾਰੀ ਤਾਂ ਸੋਚਦਾ ਵੀ ਗੱਡੀ ਪਾਣੀ ਚੋਂ ਕੱਢਾਂ ਕਿ ਨਾ ਕੱਢਾਂ, ਕਿਉਂਕਿ ਮਹਿੰਗੀਆਂ ਗੱਡੀਆਂ ਨੇ। ਪ੍ਰਸ਼ਾਸਨ ਨੂੰ ਜਿਹੜੀ ਇਹਦੇ ਤੇ ਨਿਗਾਹ ਰੱਖਣੀ ਚਾਹੀਦੀ ਹੈ, ਦੇਖ ਦੇਖ ਕੇ ਜਿਹੜਾ ਕਰਨਾ ਚਾਹੀਦਾ, ਜਦ ਕਿ ਅਹ, ਪਹਿਲਾਂ ਹੀ ਵਾਰਨ ਹੋ ਜਾਂਦਾ ਵੀ ਇੰਨੇ ਤਰੀਕ ਨੂੰ ਮੀਂਹ ਪੈਣਾ। ਜਿਵੇਂ ਲੋਕਾਂ ਨੇ ਦੱਸਿਆ ਵੀ ਅਸੀਂ ਵੀ ਖਬਰ ਚਲਾਈ ਸੀ ਕੱਲ ਵੀ ਲਗਾਤਾਰ ਮੀਂਹ ਪੈਣਾ ਅ, ਦੋ ਦਿਨ, ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਇਹ ਪਹਿਲਾਂ ਧਿਆਨ 'ਚ ਰੱਖਣਾ ਚਾਹੀਦਾ, ਜਿਹੜੇ ਪ੍ਰਸ਼ਾਸਨ ਨੂੰ ਧਿਆਨ 'ਚ ਰੱਖਣਾ ਚਾਹੀਦਾ ਕਿ ਇਹ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਜਿਹੜਾ ਨਾ ਕਰਨਾ ਪਵੇ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਪ੍ਰਸ਼ਾਸਨ ਦੀ ਜਿਹੜੀ ਜਿਹੜਾ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਉਹ ਜਾਗੇ ਤੇ ਇਹ ਲੋਕਾਂ ਦੇ ਸਹੂਲਤ ਜਿਹੜੀ ਬਣੀ ਹੋਈ ਆ ਉਹਨੂੰ ਸਹੀ ਕਰਾ ਕੇ ਜਿਹੜੀ ਲੋਕਾਂ ਦੇ ਆਵਾਜਾਈ ਦੇ ਸਾਧਨ ਜਿਹੜਾ ਵਧੀਆ ਬਣੇ, ਤਾਂ ਜੋ ਲੋਕਾਂ ਦਾ ਨੁਕਸਾਨ ਨਾ ਹੋਵੇ।